ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
Gurbani with Vichar channel ਤੇ ਸਾਰੇ ਸੰਗਤ ਦਾ ਬਹੁਤ ਨਿੱਘਾ ਸਵਾਗਤ ਹੈ ਜੀ।
ਸਵਾਗਤ ਹੈ ਜੀ।
ਅੱਜ ਤੋਂ ਨਾ ਅਸੀਂ ਇੱਕ ਨਵੀਂ ਵਿਚਾਰ ਲੜੀ ਸ਼ੁਰੂ ਕਰ ਰਹੇ ਹਾਂ।
ਅੱਛਾ ਜੀ।
ਹਾਂਜੀ, barah maha.
ਬਹੁਤ ਵਧੀਆ। barah maha, ਮਤਲਬ ਇਹ ਨਾਮ ਸੁਣ ਕੇ ਲੱਗਦਾ ਹੈ ਕਿ ਬਾਰਾਂ ਮਹੀਨਿਆਂ ਦੀ ਗੱਲ ਹੋਵੇਗੀ।
ਹਾਂ, ਆਮ ਤੌਰ ਤੇ ਇਹੀ ਖਿਆਲ ਆਉਂਦਾ ਹੈ।
ਪਰ ਇਹ ਸਿਰਫ ਕੋਈ ਕੈਲੰਡਰ ਜਾਂ ਅ, ਜੰਤਰੀ ਨਹੀਂ ਹੈ।
ਹੂੰ
ਇਹ ਤਾਂ ਗੁਰੂ ਸਾਹਿਬ ਦੀ ਰਚੀ ਹੋਈ ਬਾਣੀ ਹੈ, ਜਿਹੜੀ ਸਾਨੂੰ ਸਾਲ ਦੇ ਬਾਰਾਂ ਮਹੀਨਿਆਂ ਦੇ ਹਵਾਲੇ ਨਾਲ ਅੰਦਰ ਦੀਆਂ ਗੱਲਾਂ ਸਮਝਾਉਂਦੀ ਹੈ।
ਬਿਲਕੁਲ। ਹੂੰ
ਪਰਮਾਤਮਾ ਨਾਲੋਂ ਵਿਛੋੜਾ, ਫਿਰ ਮਿਲਾਪ, ਉਹ ਸਾਰੀਆਂ ਅਵਸਥਾਵਾਂ।
ਸਹੀ ਗੱਲ ਹੈ। ਮਤਲਬ ਬਾਹਰ ਮੀਂਹ ਪੈ ਰਿਹਾ ਹੈ ਜਾਂ ਧੁੱਪ ਹੈ, ਉਹ ਗੱਲ ਨਹੀਂ।
ਨਹੀਂ, ਗੱਲ ਹੈ ਸਾਡੇ ਅੰਦਰ ਕੀ ਚੱਲ ਰਿਹਾ ਹੈ, ਸਾਡੇ ਮਨ ਦੀਆਂ ਰੁੱਤਾਂ।
ਨਹੀਂ, ਉਹ ਬਿਲਕੁਲ, ਅੰਦਰ ਕਦੋਂ ਬਸੰਤ ਹੈ, ਕਦੋਂ ਪੱਤਝੜ।
ਹਾਂਜੀ
ਤੇ ਇਸ ਲੜੀ ਦੀ ਸ਼ੁਰੂਆਤ ਆਪਾਂ guru arjan dev ji ਦੇ barah maha manjh ਦੇ ਪਹਿਲੇ ਸ਼ਬਦ ਨਾਲ ਕਰਦੇ ਹਾਂ,
ਹਾਂਜੀ, ਇਹ ਸ਼ਬਦ ਨਾ ਇੱਕ ਤਰ੍ਹਾਂ ਨਾਲ ਪੂਰੇ barah maha ਦਾ ਸਾਰ ਹੈ। ਜਿਵੇਂ ਕੋਈ ਚਿੱਠੀ ਲਿਖਣ ਤੋਂ ਪਹਿਲਾਂ ਉੱਪਰ ਵਿਸ਼ਾ ਲਿਖਦੇ ਹਾਂ, ਇਹ ਉਹ ਚੀਜ਼ ਹੈ।
ਕਵਰਿੰਗ ਲੈਟਰ ਵਾਂਗ।
ਹਾਂ, ਬਿਲਕੁਲ। ਆਓ ਪਹਿਲਾਂ ਪਾਠ ਸਰਵਣ ਕਰੀਏ।
ਜੀ। barah maha manjh ਮਹਲਾ ਪੰਜਵਾਂ, ਘਰ ਚੌਥਾ। ਏਕੋ ਓੰਕਾਰ ਸਤਿਗੁਰ ਪ੍ਰਸਾਦ। ਕਿਰਤ ਕਰਮ ਕੇ ਵੀਛੁੜੇ ਕਰ ਕਿਰਪਾ ਮੇਲੋ ਰਾਮ। ਚਾਰੇ ਕੁੰਟ ਦਹ ਦਿਸ ਭ੍ਰਮੇ ਥਕ ਆਏ ਪ੍ਰਭ ਕੀ ਸਾਮ। ਧੇਨੁ ਦੁਧੈ ਤੇ ਬਾਹਰੀ ਕਿਤੇ ਨਾ ਆਵੇ ਕਾਮ। ਜਲ ਬਿਨੁ ਸਾਖ ਕੁਮਲਾਵਤੀ ਉਪਜਹਿ ਨਾਹੀ ਦਾਮ। ਹਰ ਨਾਹ ਨ ਮਿਲੀਐ ਸਾਜਨੈ ਕਤ ਪਾਈਐ ਬਿਸਰਾਮ। ਜਿਤ ਘਰਿ ਹਰਿ ਕੰਤੁ ਨ ਪ੍ਰਗਟਈ ਭਠਿ ਨਗਰ ਸੇ ਗ੍ਰਾਮ। ਸਰਬ ਸਿੰਗਾਰ ਤੰਬੋਲ ਰਸ ਸਣ ਦੇਹੀ ਸਭ ਖਾਮ। ਪ੍ਰਭ ਸੁਆਮੀ ਕੰਤ ਵਿਹੂਣੀਆਂ ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆਂ ਕਰ ਕਿਰਪਾ ਦੀਜੈ ਨਾਮ। ਹਰ ਮੇਲ ਹੂੰ ਸੁਆਮੀ ਸੰਗ ਪ੍ਰਭ ਜਿਸ ਕਾ ਨਿਛਲ ਧਾਮ।
ਵਾਹ।
ਕਿਰਤ ਕਰਮ ਕੇ ਵਿਛੁੜੇ, ਇੱਥੋਂ ਹੀ ਪਤਾ ਲੱਗ ਜਾਂਦਾ ਹੈ ਕਿ ਵਿਛੋੜੇ ਦਾ ਕਾਰਨ ਕੀ ਹੈ।
ਹਾਂਜੀ, ਆਪਣੇ ਕੀਤੇ ਹੋਏ ਕਰਮ, ਪਿਛਲੇ ਜਨਮਾਂ ਦੇ ਸੰਸਕਾਰ, ਉਹਨਾਂ ਕਰਕੇ ਜੀਵਾਤਮਾ ਰਾਮ ਤੋਂ, ਪਰਮਾਤਮਾ ਤੋਂ ਵਿਛੜ ਗਈ ਹੈ।
ਤੇ ਹੁਣ ਅਰਦਾਸ ਕਰ ਰਹੀ ਹੈ, ਕਰ ਕਿਰਪਾ ਮੇਲੋ ਰਾਮ, ਕਿਰਪਾ ਕਰੋ ਤੇ ਮਿਲਾ ਲਵੋ।
ਤੇ ਵਿਛੜ ਕੇ ਹੋਇਆ ਕੀ? ਚਾਰੇ ਕੁੰਟ ਦਹ ਦਿਸ ਭ੍ਰਮੇ, ਚਾਰੇ ਪਾਸੇ ਦਸਾਂ ਦਿਸ਼ਾਵਾਂ ਵਿੱਚ ਭਟਕਦੇ ਰਹੇ।
ਮਤਲਬ ਸ਼ਾਂਤੀ ਲੱਭਦੇ ਫਿਰੇ।
ਹਾਂ, ਪਰ ਮਿਲੀ ਨਹੀਂ। ਆਖਿਰ ਥੱਕ ਆਏ ਪ੍ਰਭੂ ਕੀ ਸਾਮ, ਥੱਕ ਹਾਰ ਕੇ ਹੁਣ ਤੇਰੀ ਸ਼ਰਨ ਵਿੱਚ ਆਏ ਹਾਂ।
ਤੇ ਇਹ ਵਿਛੋੜੇ ਦੀ ਹਾਲਤ ਕਿੰਨੀ ਮਾੜੀ ਹੈ, ਇਹ ਸਮਝਾਉਣ ਲਈ ਫਿਰ ਉਦਾਹਰਣਾਂ ਆਉਂਦੀਆਂ ਨੇ।
ਬਿਲਕੁਲ। ਪਹਿਲੀ, ਧੇਨੁ ਦੁਧੈ ਤੇ ਬਾਹਰੀ ਕਿਤੇ ਨਾ ਆਵੇ ਕਾਮ।
ਜਿਵੇਂ ਗਾਂ ਦੁੱਧ ਦੇਣ ਤੋਂ ਬਿਨਾਂ ਕਿਸੇ ਕੰਮ ਦੀ ਨਹੀਂ ਰਹਿੰਦੀ।
ਦੂਜੀ, ਜਲ ਬਿਨ ਸਾਖ ਕੁਮਲਾਵਤੀ ਉਪਜੇਹ ਨਾਹੀ ਦਾਮ।
ਪਾਣੀ ਤੋਂ ਬਿਨਾਂ ਜਿਵੇਂ ਖੇਤੀ ਸੁੱਕ ਜਾਂਦੀ ਹੈ, ਉਸ ਦਾ ਕੋਈ ਮੁੱਲ ਨਹੀਂ ਪੈਂਦਾ।
ਹਾਂ, ਤੇ ਜਿਵੇਂ ਦੇਖੋ ਇੱਕ ਘੜੀ ਹੈ, ਉਹਦੀ ਕੀਮਤ ਤਾਂ ਹੀ ਹੈ ਜੇ ਉਹ ਸਮਾਂ ਦੱਸਦੀ ਹੈ, ਹੈ ਨਾ?
ਹਾਂਜੀ, ਜੇ ਚੱਲਣੀ ਬੰਦ ਹੋ ਗਈ ਫਿਰ ਭਾਵੇਂ ਸੋਨੇ ਦੀ ਹੋਵੇ।
ਬਿਲਕੁਲ, ਉਸ ਦੀ ਕੋਈ ਕਦਰ ਨਹੀਂ ਰਹਿੰਦੀ।
ਇਹੀ ਹਾਲਤ ਜੀਵ ਦੀ ਹੈ। ਹਰ ਨਾ ਨਾ ਮਿਲੀਏ ਸਾਜਨੈ, ਜੇ ਹਰੀ ਪਤੀ ਉਹ ਸੱਜਣ ਨੂੰ ਨਾ ਮਿਲੀਏ ਤਾਂ ਕਤ ਪਾਈਏ ਬਿਸਰਾਮ, ਫਿਰ ਆਰਾਮ ਸ਼ਾਂਤੀ ਕਿੱਥੋਂ ਮਿਲੇ?
ਸਹੀ ਗੱਲ ਹੈ, ਕੋਈ ਟਿਕਾ ਨਹੀਂ। ਤੇ ਅੱਗੇ ਫਿਰ ਹੋਰ ਵੀ ਗਹਿਰੀ ਗੱਲ, ਜਿਤ ਘਰ ਹਰ ਕੰਤ ਨ ਪ੍ਰਗਟਾਈ ਭਠ ਨਗਰ ਸੇ ਗ੍ਰਾਮ।
ਹੂੰ ਜਿਸ ਹਿਰਦੇ ਘਰ ਵਿੱਚ ਉਹ ਮਾਲਕ ਪ੍ਰਗਟ ਨਹੀਂ ਹੁੰਦਾ,
ਉਹ ਘਰ, ਉਹ ਨਗਰ, ਉਹ ਪਿੰਡ ਸਭ ਤਪਦੀ ਭੱਠੀ ਵਾਂਗ ਨੇ।
ਐਨੀ ਤਪਸ਼।
ਹਾਂ, ਅੰਦਰ ਦੀ ਤਪਸ਼। ਤੇ ਫਿਰ ਦੁਨੀਆ ਦੇ ਸਾਰੇ ਸ਼ਿੰਗਾਰ, ਸਰਬ ਸਿੰਗਾਰ ਤੰਬੋਲ ਰਸ, ਪਾਨਾਂ ਦੇ ਰਸ, ਸਾਰੇ ਸਵਾਦ, ਸਣ ਦੇਹੀ ਸਭ ਖਾਮ, ਸਰੀਰ ਸਮੇਤ ਸਭ ਕੱਚੇ ਵਿਅਰਥ ਨੇ।
ਮਤਲਬ ਉਸ ਮਾਲਕ ਤੋਂ ਬਿਨਾਂ ਕਿਸੇ ਚੀਜ਼ ਦਾ ਕੋਈ ਅਰਥ ਨਹੀਂ।
ਇੱਥੋਂ ਤੱਕ ਕਿ ਰਿਸ਼ਤੇ ਨਾਤੇ ਵੀ।
ਹਾਂਜੀ, ਪ੍ਰਭ ਸੁਆਮੀ ਕੰਤ ਵਿਹੂਣੀਆਂ, ਜੇ ਪ੍ਰਭੂ ਸੁਆਮੀ ਉਹ ਕੰਤ ਨਹੀਂ ਹੈ ਤਾਂ ਮੀਤ ਸੱਜਣ ਸਭ ਜਾਮ, ਸਾਰੇ ਮਿੱਤਰ ਸਾਰੇ ਸੱਜਣ ਜਮਾਂ ਵਰਗੇ ਲੱਗਦੇ ਨੇ, ਡਰਾਉਂਦੇ ਨੇ।
ਤਾਂ ਫਿਰ ਇਸ ਸਭ ਦਾ ਹੱਲ ਕੀ ਹੈ?
ਅਖੀਰ 'ਚ ਬੇਨਤੀ ਆਉਂਦੀ ਹੈ।
ਹਾਂ, ਗੁਰੂ ਨਾਨਕ ਦੇਵ ਜੀ ਪੰਜਵੇਂ ਰੂਪ ਵਿੱਚ ਬੇਨਤੀ ਕਰਦੇ ਨੇ, ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੇ ਨਾਮ। ਹੇ ਪ੍ਰਭੂ, ਕਿਰਪਾ ਕਰਕੇ ਆਪਣਾ ਨਾਮ ਦਿਓ।
ਤੇ ਹਰ ਮੇਲਹੂ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਤਾਮ।
ਉਹ ਸੁਆਮੀ ਨਾਲ ਮਿਲਾ ਲਵੋ ਜਿਸ ਦਾ ਟਿਕਾਣਾ ਸਦਾ ਥਿਰ ਹੈ, ਕਦੇ ਨਾ ਡੋਲਣ ਵਾਲਾ।
ਇਹੀ ਹੈ ਪਹਿਲੇ ਸ਼ਬਦ ਦਾ ਮੂਲ ਭਾਵ, ਵਿਛੋੜੇ ਦਾ ਦਰਦ ਤੇ ਮਿਲਾਪ ਦੀ ਤਾਂਘ।
ਤੇ ਇੱਥੇ ਇਹ ਸਮਝਣਾ ਵੀ ਬਹੁਤ ਜ਼ਰੂਰੀ ਹੈ, ਜਿਵੇਂ ਤੁਸੀਂ ਪਹਿਲਾਂ ਕਿਹਾ, ਕਿ ਇਹ ਬਾਹਰਲੇ ਮਹੀਨਿਆਂ ਦੀ ਗੱਲ ਨਹੀਂ ਹੋ ਰਹੀ।
ਬਿਲਕੁਲ ਨਹੀਂ। ਦੇਖੋ, ਜਦੋਂ ਇਹ ਸ੍ਰਿਸ਼ਟੀ ਬਣੀ ਹੀ ਨਹੀਂ ਸੀ, ਗੁਰਬਾਣੀ ਕਹਿੰਦੀ ਹੈ ਅਰਬਦ ਨਰਬਦ ਧੁੰਦੂਕਾਰਾ ਧਰਨ ਗਗਨਾ ਹੁਕਮ ਅਪਾਰਾ।
ਹਾਂਜੀ।
ਉਦੋਂ ਤਾਂ ਕੋਈ ਦਿਨ ਰਾਤ ਨਹੀਂ ਸੀ,
ਨਾ ਕੋਈ ਚੰਦ, ਨਾ ਸੂਰਜ।
ਨਾ ਦਿਨੋਂ ਰਹਿਣ, ਨਾ ਚੰਦ, ਨਾ ਸੂਰਜ, ਸੁਣ ਸਮਾਧੀ ਲਗਾਏ ਦਾ। ਫਿਰ ਇਹ ਮਹੀਨੇ ਕਿੱਥੋਂ ਆ ਗਏ?
ਸਹੀ ਗੱਲ, ਇਹ ਮਹੀਨੇ ਤਾਂ ਸੂਰਜ ਦੇ ਚੱਲਣ ਨਾਲ ਬਣੇ ਨੇ।
ਹਾਂ, ਤੇ ਸੂਰਜ ਕੀ ਹੈ? ਤਪਤ ਦਾ ਕੇਂਦਰ, ਗਰਮੀ ਦਾ। ਗੁਰਮਤ ਕੁਦਰਤ ਦੀ ਪੂਜਾ ਨਹੀਂ ਸਿਖਾਉਂਦੀ, ਕਾਦਰ ਦੀ ਪੂਜਾ ਸਿਖਾਉਂਦੀ ਹੈ।
ਇਸੇ ਲਈ ਸਿੱਖ ਸੰਗਰਾਂਦਾਂ ਵਗੈਰਾ ਦੇ ਚੱਕਰਾਂ ਵਿੱਚ ਨਹੀਂ ਪੈਂਦਾ।
ਨਹੀਂ, ਅਸੀਂ ਕਾਦਰ ਨੂੰ ਮੰਨਣਾ ਹੈ। ਤੇ barah maha ਅਸਲ ਵਿੱਚ ਸਾਡੇ ਅੰਦਰ ਦੀਆਂ ਰੁੱਤਾਂ ਦੀ ਗੱਲ ਹੈ।
ਅੰਦਰ ਦੀਆਂ ਰੁੱਤਾਂ ਕਿ?
ਦੇਖੋ, ਸੰਸਾਰ ਤਪਤ ਹੈ, ਮਾਇਆ ਦੀ ਹਉਮੈ ਦੀ ਅੱਗ। ਗੁਰਬਾਣੀ ਚ ਆਉਂਦਾ ਹੈ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ।
ਇਹ ਤਪਸ਼ ਹੈ।
ਤੇ ਦੂਜੇ ਪਾਸੇ
ਜੀਵ ਆਪਣੇ ਕਰਮਾਂ ਕਰਕੇ, ਗੁਰਬਾਣੀ ਕਹਿੰਦੀ ਹੈ, ਕਰਮੀ ਆਪੋ ਆਪਣੀ, ਕਿ ਨੇੜੇ ਕਿ ਦੂਰ।
ਹਾਂ, ਜਦੋਂ ਉਹ ਹਉਮੈ ਵਸ ਹੋ ਕੇ ਉਸ ਸ਼ੀਤਲਤਾ ਤੋਂ ਦੂਰ ਹੋ ਜਾਂਦਾ ਹੈ ਤਾਂ ਉਹ ਤਪਦਾ ਹੈ। ਜੀਉ ਤਪਤ ਹੈ ਬਾਰੋ ਬਾਰ, ਤਪ ਤਪ ਖਪੈ ਬਹੁਤ ਬੇਕਾਰ।
ਬਾਰ-ਬਾਰ ਤਪਦਾ ਹੈ, ਇਸ ਦੀ ਪਛਾਣ ਕਿਵੇਂ ਹੋਵੇ?
ਜੀ। ਗੁਰੂ ਸਾਹਿਬ ਉਦਾਹਰਣ ਦਿੰਦੇ ਨੇ ਬਗਲੇ ਤੇ ਹੰਸ ਦੀ। ਵੇਖਣ ਨੂੰ ਇੱਕੋ ਜਿਹੇ ਲੱਗਦੇ ਨੇ, ਚਿੱਟੇ, ਪਰ ਕਰਮ ਵੱਖਰੇ ਨੇ।
ਹਾਂਜੀ।
ਹੰਸ ਮੋਤੀ ਚੁਗਦਾ, ਬਗਲਾ ਮੱਛੀਆਂ ਲੱਭਦਾ। ਐਵੇਂ ਹੀ ਜੀਵ ਦੀ ਅੰਦਰਲੀ ਹਾਲਤ, ਉਹਦੀ ਨੇੜਤਾ ਜਾਂ ਦੂਰੀ ਉਹਦੇ ਕਰਮਾਂ ਤੋਂ ਪਤਾ ਲੱਗਦੀ ਹੈ।
ਪਰ ਜਨਮ ਮਰਨ ਤਾਂ ਸਾਡੇ ਹੱਥ 'ਚ ਨਹੀਂ, ਉਹ ਤਾਂ ਹੁਕਮ 'ਚ ਹੈ।
ਬਿਲਕੁਲ, ਸਭ ਕੁਝ ਹੁਕਮ ਵਿੱਚ ਹੈ। ਹੁਕਮੇ ਅੰਦਰ ਸਭ ਕੋ, ਬਾਹਰੇ ਹੁਕਮ ਨਾ ਕੋਏ। ਪੈਦਾ ਹੋਣਾ, ਮਰਨਾ, ਸੁੱਖ, ਦੁੱਖ, ਇੱਜ਼ਤ, ਬੇਇੱਜ਼ਤੀ, ਸਭ ਕੁਝ ਹੁਕਮ ਅਨੁਸਾਰ ਹੈ।
ਤੇ ਜਦੋਂ ਇਹ ਹੁਕਮ ਦੀ ਸਮਝ ਆ ਜਾਂਦੀ ਹੈ,
ਹਾਂ, ਜਦੋਂ ਇਹ ਬੁੱਝ ਲਈਏ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨਾ ਕੋਏ, ਫਿਰ ਹਉਮੈ ਖਤਮ ਹੋ ਜਾਂਦੀ ਹੈ।
ਹੂੰ
ਉਹ ਮੈਂ ਮੈਂ ਵਾਲੀ ਤਪਤ ਮਿਟ ਜਾਂਦੀ ਹੈ।
ਤਾਂ ਫਿਰ barah maha ਇੱਕ ਤਰ੍ਹਾਂ ਨਾਲ ਸ਼ੀਸ਼ਾ ਹੈ ਸਾਨੂੰ ਆਪਣੇ ਅੰਦਰ ਦੇਖਣ ਲਈ,
ਹਾਂ, ਕਹਿ ਸਕਦੇ ਹਾਂ, ਜੋ ਬ੍ਰਹਮਾਂਡੇ ਸੋਈ ਪਿੰਡੇ। ਜੋ ਕੁਝ ਬਾਹਰ ਬ੍ਰਹਮੰਡ ਵਿੱਚ ਹੈ, ਉਹ ਸਾਡੇ ਅੰਦਰ ਇਸ ਸਰੀਰ ਵਿੱਚ ਵੀ ਹੈ। barah maha ਸਾਨੂੰ ਆਪਣੇ ਅੰਦਰ ਝਾਤੀ ਮਾਰਨ ਲਈ ਕਹਿੰਦਾ ਹੈ,
ਤਾਂ ਕਿ ਅਸੀਂ ਆਪਣੀਆਂ ਅੰਦਰੂਨੀ ਰੁੱਤਾਂ ਨੂੰ ਸਮਝੀਏ, ਕਦੋਂ ਵਿਛੋੜੇ ਦੀ ਤਪਸ਼ ਹੈ, ਕਦੋਂ ਮਿਲਾਪ ਦੇ ਸ਼ਾਂਤੀ।
ਤੇ ਹਉਮੈ ਦੀ ਅੱਗ ਤੋਂ ਬਚ ਕੇ ਨਾਮ ਦੀ ਸ਼ੀਤਲਤਾ ਨਾਲ ਜੁੜਨ ਦਾ ਰਾਹ ਲੱਭੀਏ। ਇਹ ਹੈ ਇਸ ਬਾਣੀ ਦਾ ਅਸਲ ਮਕਸਦ।
ਬਹੁਤ ਵਧੀਆ। ਇਹ ਸੀ ਸਾਡੀ ਅੱਜ ਦੀ ਵਿਚਾਰ barah maha ਦੀ ਜਾਣ ਪਛਾਣ ਤੇ ਪਹਿਲੇ ਸ਼ਬਦ ਬਾਰੇ।
ਹਾਂਜੀ, ਇੱਕ ਕੋਸ਼ਿਸ਼ ਸੀ ਇਸ ਦੇ ਮੂਲ ਭਾਵ ਨੂੰ ਸਮਝਣ ਦੀ।
ਉਮੀਦ ਹੈ ਸਾਰੀ ਸੰਗਤ ਨੂੰ ਇਸ ਗੱਲਬਾਤ ਤੋਂ ਕੁਝ ਨਵਾਂ ਸਿੱਖਣ ਨੂੰ ਮਿਲਿਆ ਹੋਵੇਗਾ ਤੇ barah maha ਦੇ ਅਸਲ ਮਕਸਦ ਬਾਰੇ ਸਪਸ਼ਟਤਾ ਹੋਈ ਹੋਵੇਗੀ।
ਜ਼ਰੂਰ, ਅੱਗੇ ਆਪਾਂ ਹਰ ਮਹੀਨੇ ਦੇ ਸ਼ਬਦ ਦੀ ਹੋਰ ਡੂੰਘਾਈ ਵਿੱਚ ਵਿਚਾਰ ਕਰਾਂਗੇ।
ਹਾਂਜੀ, ਤੇ ਜੇ ਤੁਹਾਨੂੰ ਇਹ ਉਪਰਾਲਾ, ਇਹ ਵਿਚਾਰ ਚੰਗੀ ਲੱਗੀ ਤਾਂ ਗੁਰਬਾਣੀ ਵਿਦ ਵਿਚਾਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ।
ਤੇ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਜੋ ਹੋਰ ਸੰਗਤਾਂ ਵੀ ਇਸ ਵਿਚਾਰ ਦਾ ਲਾਹਾ ਲੈ ਸਕਣ।
ਬਿਲਕੁਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।